ਹਾਂਜੀ, ਬਹੁਤ ਵਾਰ ਆਪਾਂ ਦੇਖਦੇ ਹਾਂ, ਆਪਾਂ ਕਿਸੇ ਨੂੰ ਕਾਲ ਕਰਦੇ ਹਾਂ, ਚਾਹੇ ਆਪਾਂ ਨੂੰ ਕਿਸੇ ਦੀ ਕਾਲ ਆਉਂਦੀ ਆ ਜਾਂ ਆਪਾਂ ਹੋਰ ਵੀ ਫੋਨ ਤੇ ਕੋਈ ਕੰਮ ਕਰਦੇ ਹਾਂ, ਤਾਂ ਆਪਣੀ ਫੋਨ ਦੀ ਸਕਰੀਨ ਤੇ ਇੱਕ ਸਾਈਡ ਤੇ ਗ੍ਰੀਨ ਰੰਗ ਦਾ ਨਿਸ਼ਾਨ ਆਉਂਦਾ। ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇਹ ਨਿਸ਼ਾਨ ਕਿਉਂ ਆਉਂਦਾ ਹੈ ਤੇ ਇਹਦਾ ਕੀ ਕਾਰਨ ਹੈ। ਇਸ ਵੀਡੀਓ ਨੂੰ ਤੁਸੀਂ ਪੂਰਾ ਦੇਖ ਲਿਓ, ਤੁਹਾਨੂੰ ਕੱਲੀ ਕੱਲੀ ਗੱਲ ਸਮਝ ਲੱਗ ਜਾਊਗੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।
ਹਾਂਜੀ, ਤੁਸੀਂ ਦੇਖ ਸਕਦੇ ਜਿੱਦਾਂ ਮੈਂ ਮੰਨ ਲਾ ਆਪੇ ਵੈਸੇ ਆਪਣੇ ਫੋਨ ਤੋਂ ਕਾਲ ਲਾਈ, ਜਿੱਦਾਂ ਕੰਪਨੀਆਂ ਨਾਲ ਲਾਈ ਹੋ ਹੈ ਨਾ ਕਸਟਮਰ ਕੇਅਰ ਨੂੰ, ਤਾਂ ਤੁਸੀਂ ਦੇਖ ਸਕਦੇ ਉੱਪਰ ਇਹ ਗ੍ਰੀਨ ਰੰਗ ਦੀ ਬਿੰਦੂ ਇੱਦਾਂ ਬਣਿਆ ਹੈ, ਤੁਸੀਂ ਦੇਖ ਸਕਦੇ, ਬੜੇ ਧਿਆਨ ਨਾਲ ਦੇਖਿਓ। ਅਤੇ ਇੱਕ ਤਾਂ ਇਹ ਹੋ ਗਿਆ, ਇੱਕ ਜਿੱਦਾਂ ਹੁਣ ਮੰਨ ਲਾ ਵੀ ਆਪਣੇ ਫੋਨ ਦਾ ਆਪਾਂ ਕੈਮਰਾ ਓਪਨ ਕਰਦੇ ਹਾਂ ਨਾ, ਜਿੱਦਾਂ ਹੁਣ ਕੈਮਰਾ ਓਪਨ ਕੀਤਾ, ਤੁਸੀਂ ਦੇਖ ਸਕਦੇ ਉੱਪਰ ਇੱਥੇ ਵੀ ਆਹ ਜਿਹੜਾ ਇੱਥੇ ਗ੍ਰੀਨ ਰੰਗ ਦਾ ਨਿਸ਼ਾਨ ਬਣ ਜਾਣਾ, ਤੁਸੀਂ ਦੇਖ ਸਕਦੇ ਆ ਧਿਆਨ ਦਾ ਹੈ ਨਾ ਸਾਰਿਆਂ ਦੇ, ਤਾਂ ਹਰੇਕ ਫੋਨ ਦੇ ਵਿੱਚ ਆਉਂਦਾ ਹੈ। ਤਾਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਕਰਨਾ ਕੀ ਆ। ਤੁਸੀਂ ਕੀ ਕਰਨਾ, ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੇ ਆਪਣੇ ਫੋਨ ਦੇ ਵਿੱਚ ਸਿਕਿਉਰਿਟੀ ਐਂਡ ਪ੍ਰਾਈਵੇਸੀ ਦੇਖਣਾ ਕਿੱਥੇ ਹੈ। ਜਿੱਦਾਂ ਇੱਥੇ ਸਿਕਿਉਰਿਟੀ ਐਂਡ ਪ੍ਰਾਈਵੇਸੀ ਆ ਗਿਆ, ਹਰੇਕ ਫੋਨ ਦੇ ਵਿੱਚ ਅਲੱਗ-ਅਲੱਗ ਸਿਸਟਮ ਹੈ। ਤੁਸੀਂ ਵੀ ਆਪਣੇ ਆਪਣੇ ਫੋਨ ਦਾ ਨਾਮ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਡਾ ਫੋਨ ਕਿਹੜਾ ਹੈ ਕੰਪਨੀ ਦਾ। ਤਾਂ ਆਪਾਂ ਕੀ ਕਰਨਾ, ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਨਾ ਪਰਮਿਸ਼ਨ ਯੂਸਿੰਗ ਐਂਡ ਹਿਸਟਰੀ। ਤਾਂ ਆਪਾਂ ਕੀ ਕਰਨਾ, ਮੰਨ ਲਓ ਹੁਣ ਪਹਿਲਾਂ ਕੈਮਰਾ ਦੇਖਣਾ, ਇੱਥੇ ਕੈਮਰੇ 'ਤੇ ਕਲਿੱਕ ਕੀਤਾ। ਕੈਮਰੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੋਂ ਚੈੱਕ ਕਰ ਲੈਣਾ ਵੀ ਤੁਹਾਡਾ ਫੋਨ ਕਿੰਨੀ ਵਾਰੀ ਤੁਹਾਡੇ ਕਿਹੜੇ ਫੋਨ ਨੇ ਕੈਮਰੇ ਦਾ ਐਕਸੈਸ ਲਿਆ ਨਾ। ਤਾਂ ਮਤਲਬ ਸਾਰੀ ਟਾਈਮਿੰਗ ਡਿਟੇਲ ਸਾਰਾ ਕੁਛ ਆ ਜਾਣਾ, ਮਤਲਬ ਕਿੰਨੀ ਕਿੰਨੀ ਵਾਰ ਤੁਸੀਂ ਕੈਮਰਾ ਯੂਜ਼ ਕੀਤਾ। ਤੁਸੀਂ ਨੋਟ ਕਰੋ ਵੀ ਜੇਕਰ ਮੰਨ ਲਓ ਤੁਸੀਂ ਦੋ ਵਾਰੀ ਕੈਮਰਾ ਯੂਜ਼ ਕੀਤਾ ਹੈ ਤਾਂ ਤੁਹਾਡੇ ਇੱਥੇ ਚਾਰ ਵਾਰੀ ਸ਼ੋਅ ਹੁੰਦਾ ਹੈ, ਤਾਂ ਤੁਸੀਂ ਸਮਝ ਲਿਓ ਵੀ ਤੁਹਾਡਾ ਫੋਨ ਹੈਕ ਹੋ ਚੁੱਕਾ ਹੈ। ਤਾਂ ਇੱਕ ਇਹ ਤੇ ਇੱਥੇ ਤੁਸੀਂ ਇੱਥੇ ਆਣਾ ਮਾਈਕਰੋਫੋਨ 'ਤੇ, ਇੱਥੇ ਵੀ ਕਲਿੱਕ ਕਰਨਾ, ਤਾਂ ਇਹਦੇ ਵਿੱਚ ਵੀ ਤੁਸੀਂ ਚੈੱਕ ਕਰਨਾ ਵੀ ਮਤਲਬ ਤੁਸੀਂ ਕਿੰਨੀ ਵਾਰੀ ਕਿਸੇ ਨੂੰ ਕਾਲ ਕੀਤੀ, ਜਿਹੜਾ ਤੁਹਾਡਾ ਮਾਈਕਰੋਫੋਨ ਕਿੰਨੀ ਵਾਰੀ ਯੂਜ਼ ਕੀਤਾ ਹੈ। ਜੇ ਤਾਂ ਤੁਸੀਂ ਮੰਨ ਲਓ ਦੋ ਵਾਰੀ ਕੀਤਾ ਤਾਂ ਇੱਥੇ ਦੋ ਹੀ ਆਉਂਦਾ, ਫਿਰ ਤਾਂ ਠੀਕ ਹੈ। ਜੇਕਰ ਇੱਥੇ ਦੋ ਦੀ ਜਗ੍ਹਾ ਪੰਜ ਵਾਰ ਆਉਂਦਾ ਜਾਂ ਛੇ ਵਾਰ ਆਉਂਦਾ, ਤਾਂ ਤੁਸੀਂ ਇਹਦਾ ਮਤਲਬ ਫਿਰ ਸਮਝ ਲਓ ਫਿਰ ਵੀ ਤੁਹਾਡਾ ਫੋਨ ਹੈਕ ਆ। ਤਾਂ ਉਸ ਤੋਂ ਬਾਅਦ ਕੀ ਕਰਨਾ, ਜੇਕਰ ਤੁਸੀਂ ਬੰਦ ਕਰਨਾ ਇੱਥੇ ਪਰਮਿਸ਼ਨ ਦੇ ਲਈ ਜਾ ਕੇ ਪਰਮਿਸ਼ਨ ਮੈਨੇਜਰ 'ਤੇ, ਤਾਂ ਆਪਾਂ ਸਾਰੀਆਂ ਸੈਟਿੰਗਾਂ ਬੰਦ ਕਰ ਸਕਦੇ ਹਾਂ। ਵੈਸੇ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੁਸੀਂ ਬਿਲਕੁਲ ਸੇਫ ਆ। ਇਹ ਸਿਰਫ ਆਉਂਦਾ ਤਾਂ ਹੀ ਹੈ ਕਿਉਂਕਿ ਆਪਣੇ ਆਪਾਂ ਮਾਈਕਰੋਫੋਨ ਨੂੰ ਅਤੇ ਕੈਮਰੇ ਪਰਮਿਸ਼ਨ ਦਿੱਤੀ ਹੁੰਦੀ ਆ, ਇਹ ਤਾਂ ਹੀ ਆਉਂਦਾ। ਜੇਕਰ ਤੁਸੀਂ ਕਿਸੇ ਨੂੰ ਕਾਲ ਵੀ ਨਹੀਂ ਲਾਉਂਦੇ ਹੈਗੇ, ਨਾ ਹੀ ਕੈਮਰਾ ਆਪਣਾ ਓਪਨ ਕੀਤਾ, ਨਾ ਹੀ ਹੋਰ ਕੁਛ ਫੋਨ 'ਤੇ ਕਰਦੇ ਆ, ਤਾਂ ਬਿਨਾਂ ਮਤਲਬ ਤੋਂ ਇੱਥੇ ਤੁਹਾਡੇ ਗ੍ਰੀਨ ਬਿੰਦੂ ਆਉਂਦਾ, ਤਾਂ ਤੁਸੀਂ ਸਮਝ ਲਿਓ ਅਤੇ ਤੁਹਾਡਾ ਫੋਨ ਹੈਕ ਹੋ ਚੁੱਕਾ ਆ। ਤਾਂ ਬਾਕੀ ਇਸ ਜਾਣਕਾਰੀ ਨੂੰ ਹਰੇਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰੇਕ ਦੇ ਇਹ ਕੰਮ ਆਉਣ ਵਾਲੀ ਹੈ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।